ਅ, ਵੋਟ ਕਾਸਟ ਕਰਨ ਆਏ ਹੋ ਪਰਿਵਾਰ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਵੋਟ ਲੋਕਤੰਤਰ ਦਾ ਸਭ ਤੋਂ ਵੱਡਾ, ਮੈਂ ਕਹਿੰਦਾ, ਹਥਿਆਰ ਆ। ਇਹਨੂੰ ਠੀਕ ਤਰ੍ਹਾਂ ਇਸਤੇਮਾਲ ਕਰਨ ਦੀ ਜ਼ਰੂਰਤ ਹੈਗੀ ਆ ਔਰ ਮੈਂ ਤਾਂ ਸਾਰੇ ਵੋਟਰਸ ਨੂੰ ਅਪੀਲ ਕਰੂੰਗਾ ਔਰ ਖਾਸ ਕਰਕੇ ਯੰਗਸਟਰਸ ਨੂੰ ਕਿ VOTING process ਦੇ ਵਿੱਚ, ਪੋਲੀਟੀਕਲ ਪ੍ਰੋਸੈਸ ਦੇ ਵਿੱਚ ਹਿੱਸਾ ਜ਼ਰੂਰ ਲਓ, ਤਾਂ ਕਿ ਤੁਹਾਡੀ ਸੂਝ-ਬੂਝ ਜਿਹੜੀ ਆ ਕਿ ਤੁਸੀਂ ਕੱਲ੍ਹ ਨੂੰ ਇਹ ਕ੍ਰਿਬ ਨਾ ਕਰੋ ਕਿ ਉਹ ਨੇਤਾ ਇੱਦਾਂ ਨਹੀਂ ਕਰਦਾ, ਉਹ ਪੋਲੀਟੀਕਲ ਪਾਰਟੀ ਇੱਦਾਂ ਨਹੀਂ ਕਰਦੀ। ਆਪਣਾ ਮੈਂਡੇਟ ਜ਼ਰੂਰ ਦਿਓ, ਦਿਓ ਸੋਚ ਸਮਝ ਕੇ। ਮੈਂ ਨਹੀਂ ਕਹਿੰਦਾ ਕਿ ਉਸ ਬੰਦੇ ਨੂੰ ਦਿਓ ਜਾਂ ਉਸ ਬੰਦੇ ਨੂੰ ਦਿਓ, ਲੇਕਿਨ ਅ, ਜਿਹੜੇ ਸਿਰਫ ਕੁਰਸੀਆਂ ਮਗਰ ਪਾਰਟੀਆਂ ਬਦਲਦੇ ਆ, ਜਿਨ੍ਹਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਉਹਨਾਂ ਨੂੰ ਬਿਲਕੁਲ ਨਾ ਦਿਓ। ਉਹਦੇ ਤੋਂ ਬਾਅਦ ਕਿਉਂਕਿ ਯੰਗ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਪੜ੍ਹੀ ਲਿਖੀ ਆ, ਅਵੇਅਰ ਹੈਗੀ ਆ ਔਰ ਅ, ਕਿਉਂਕਿ ਜੇ ਸਹੀ ਵੋਟ ਦਾ ਇਸਤੇਮਾਲ, ਜਿਹੜਾ ਇਹ ਹਥਿਆਰ ਆ, ਜੇ ਸਹੀ ਇਸਤੇਮਾਲ ਹੋਊਗਾ ਤਾਂ ਮੈਨੂੰ ਲੱਗਦਾ ਦੇਸ਼ ਦੀ ਬਿਹਤਰੀ ਵੱਲ ਨੂੰ ਇੱਕ ਤੁਹਾਡਾ ਯੋਗਦਾਨ ਹੋਊਗਾ।
ਅ, ਵੋਟ ਕਾਸਟ ਕਰਨ ਆਏ ਹੋ ਪਰਿਵਾਰ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਵੋਟ ਲੋਕਤੰਤਰ ਦਾ ਸਭ ਤੋਂ ਵੱਡਾ, ਮੈਂ ਕਹਿੰਦਾ, ਹਥਿਆਰ ਆ। ਇਹਨੂੰ ਠੀਕ ਤਰ੍ਹਾਂ ਇਸਤੇਮਾਲ ਕਰਨ ਦੀ ਜ਼ਰੂਰਤ ਹੈਗੀ ਆ ਔਰ ਮੈਂ ਤਾਂ ਸਾਰੇ ਵੋਟਰਸ ਨੂੰ ਅਪੀਲ ਕਰੂੰਗਾ ਔਰ ਖਾਸ ਕਰਕੇ ਯੰਗਸਟਰਸ ਨੂੰ ਕਿ VOTING process ਦੇ ਵਿੱਚ, ਪੋਲੀਟੀਕਲ ਪ੍ਰੋਸੈਸ ਦੇ ਵਿੱਚ ਹਿੱਸਾ ਜ਼ਰੂਰ ਲਓ, ਤਾਂ ਕਿ ਤੁਹਾਡੀ ਸੂਝ-ਬੂਝ ਜਿਹੜੀ ਆ ਕਿ ਤੁਸੀਂ ਕੱਲ੍ਹ ਨੂੰ ਇਹ ਕ੍ਰਿਬ ਨਾ ਕਰੋ ਕਿ ਉਹ ਨੇਤਾ ਇੱਦਾਂ ਨਹੀਂ ਕਰਦਾ, ਉਹ ਪੋਲੀਟੀਕਲ ਪਾਰਟੀ ਇੱਦਾਂ ਨਹੀਂ ਕਰਦੀ। ਆਪਣਾ ਮੈਂਡੇਟ ਜ਼ਰੂਰ ਦਿਓ, ਦਿਓ ਸੋਚ ਸਮਝ ਕੇ। ਮੈਂ ਨਹੀਂ ਕਹਿੰਦਾ ਕਿ ਉਸ ਬੰਦੇ ਨੂੰ ਦਿਓ ਜਾਂ ਉਸ ਬੰਦੇ ਨੂੰ ਦਿਓ, ਲੇਕਿਨ ਅ, ਜਿਹੜੇ ਸਿਰਫ ਕੁਰਸੀਆਂ ਮਗਰ ਪਾਰਟੀਆਂ ਬਦਲਦੇ ਆ, ਜਿਨ੍ਹਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਉਹਨਾਂ ਨੂੰ ਬਿਲਕੁਲ ਨਾ ਦਿਓ। ਉਹਦੇ ਤੋਂ ਬਾਅਦ ਕਿਉਂਕਿ ਯੰਗ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਪੜ੍ਹੀ ਲਿਖੀ ਆ, ਅਵੇਅਰ ਹੈਗੀ ਆ ਔਰ ਅ, ਕਿਉਂਕਿ ਜੇ ਸਹੀ ਵੋਟ ਦਾ ਇਸਤੇਮਾਲ, ਜਿਹੜਾ ਇਹ ਹਥਿਆਰ ਆ, ਜੇ ਸਹੀ ਇਸਤੇਮਾਲ ਹੋਊਗਾ ਤਾਂ ਮੈਨੂੰ ਲੱਗਦਾ ਦੇਸ਼ ਦੀ ਬਿਹਤਰੀ ਵੱਲ ਨੂੰ ਇੱਕ ਤੁਹਾਡਾ ਯੋਗਦਾਨ ਹੋਊਗਾ।
ਅ, ਵੋਟ ਕਾਸਟ ਕਰਨ ਆਏ ਹੋ ਪਰਿਵਾਰ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਵੋਟ ਲੋਕਤੰਤਰ ਦਾ ਸਭ ਤੋਂ ਵੱਡਾ, ਮੈਂ ਕਹਿੰਦਾ, ਹਥਿਆਰ ਆ। ਇਹਨੂੰ ਠੀਕ ਤਰ੍ਹਾਂ ਇਸਤੇਮਾਲ ਕਰਨ ਦੀ ਜ਼ਰੂਰਤ ਹੈਗੀ ਆ ਔਰ ਮੈਂ ਤਾਂ ਸਾਰੇ ਵੋਟਰਸ ਨੂੰ ਅਪੀਲ ਕਰੂੰਗਾ ਔਰ ਖਾਸ ਕਰਕੇ ਯੰਗਸਟਰਸ ਨੂੰ ਕਿ VOTING process ਦੇ ਵਿੱਚ, ਪੋਲੀਟੀਕਲ ਪ੍ਰੋਸੈਸ ਦੇ ਵਿੱਚ ਹਿੱਸਾ ਜ਼ਰੂਰ ਲਓ, ਤਾਂ ਕਿ ਤੁਹਾਡੀ ਸੂਝ-ਬੂਝ ਜਿਹੜੀ ਆ ਕਿ ਤੁਸੀਂ ਕੱਲ੍ਹ ਨੂੰ ਇਹ ਕ੍ਰਿਬ ਨਾ ਕਰੋ ਕਿ ਉਹ ਨੇਤਾ ਇੱਦਾਂ ਨਹੀਂ ਕਰਦਾ, ਉਹ ਪੋਲੀਟੀਕਲ ਪਾਰਟੀ ਇੱਦਾਂ ਨਹੀਂ ਕਰਦੀ। ਆਪਣਾ ਮੈਂਡੇਟ ਜ਼ਰੂਰ ਦਿਓ, ਦਿਓ ਸੋਚ ਸਮਝ ਕੇ। ਮੈਂ ਨਹੀਂ ਕਹਿੰਦਾ ਕਿ ਉਸ ਬੰਦੇ ਨੂੰ ਦਿਓ ਜਾਂ ਉਸ ਬੰਦੇ ਨੂੰ ਦਿਓ, ਲੇਕਿਨ ਅ, ਜਿਹੜੇ ਸਿਰਫ ਕੁਰਸੀਆਂ ਮਗਰ ਪਾਰਟੀਆਂ ਬਦਲਦੇ ਆ, ਜਿਨ੍ਹਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਉਹਨਾਂ ਨੂੰ ਬਿਲਕੁਲ ਨਾ ਦਿਓ। ਉਹਦੇ ਤੋਂ ਬਾਅਦ ਕਿਉਂਕਿ ਯੰਗ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਪੜ੍ਹੀ ਲਿਖੀ ਆ, ਅਵੇਅਰ ਹੈਗੀ ਆ ਔਰ ਅ, ਕਿਉਂਕਿ ਜੇ ਸਹੀ ਵੋਟ ਦਾ ਇਸਤੇਮਾਲ, ਜਿਹੜਾ ਇਹ ਹਥਿਆਰ ਆ, ਜੇ ਸਹੀ ਇਸਤੇਮਾਲ ਹੋਊਗਾ ਤਾਂ ਮੈਨੂੰ ਲੱਗਦਾ ਦੇਸ਼ ਦੀ ਬਿਹਤਰੀ ਵੱਲ ਨੂੰ ਇੱਕ ਤੁਹਾਡਾ ਯੋਗਦਾਨ ਹੋਊਗਾ।